ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਅਰਦਾਸ ਦੀ ਅੱਗੇ ਸੰਥਿਆ ਸੰਪੂਰਨ ਕਰ ਲਈ ਸੀ। ਅਰਦਾਸ ਤੋਂ ਉਪਰੰਤ ਗੁਰੂ ਘਰਾਂ ਦੇ ਵਿੱਚ ਇਹ ਦੋਹਰਾ ਪੜ੍ਹਿਆ ਜਾਂਦਾ ਹੈ। ਜਿਹੜੀਆਂ ਸੰਗਤਾਂ ਨਾਲ ਪੜ੍ਹਦੀਆਂ, ਕੁਝ ਸੰਗਤਾਂ ਗਲਤ ਉਚਾਰਨ ਕਰ ਜਾਂਦੀਆਂ। ਤੇ ਅੱਜ ਆਪਾਂ ਇਸ ਦੀ ਸੰਥਿਆ ਕਰਨੀ ਹੈ, ਕਿਵੇਂ ਉਚਾਰਨ ਕਰਨਾ ਹੈ। YouTube ਦੀ ਪਲੇਲਿਸਟ ਦੇ ਵਿੱਚ ਸੰਗਤ ਜੀ ਸਹਿਸਕ੍ਰਿਤੀ ਭੱਟਾਂ ਦੇ ਸਵਈਏ, ਪੰਜ ਬਾਣੀਆਂ, ਹੋਰ ਮਹਿੰਗੇ ਸ਼ਬਦਾਂ ਦੀ ਸੰਥਿਆ, ਰਾਮਕਲੀ ਸੱਦ, ਗਾਥਾ, ਸਾਰਿਆਂ ਦੀ ਸੰਥਿਆ ਸੰਪੂਰਨ ਪਈ ਹੋਈ ਹੈ। ਜਾ ਕੇ ਉੱਥੇ ਤੁਸੀਂ ਸਰਵਣ ਕਰ ਸਕਦੇ ਜੀ। ਦੋਹਰਾ, ਆਗਿਆ ਭਈ ਅਕਾਲ ਕੀ। ਹੁਣ ਕਈ ਸੰਗਤਾਂ ਨੂੰ ਪੜ੍ਹ ਜਾਂਦੀਆਂ ਆਕਾਲ, ਐੜੇ ਕੰਨਾ ਹੋਵੇਗਾ ਤੇ ਆਕਾਲ ਬਣੇਗਾ। ਆਗਿਆ ਭਈ ਅਕਾਲ ਕੀ, ਤਬੀ ਚਲਾਇਓ ਪੰਥ। ਚਲਾਇਓ, ਚਲਾਇਓ ਪੜ੍ਹਨਾ ਇਹਨੂੰ, ਈੜੀ ਸਿਹਾਰੀ ਲਾ ਕੇ ਚਲਾਇਓ। ਚਲਾਇਓ ਪੰਥ ਸਭ ਸਿੱਖਣ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ। ਹੁਣ ਕਈ ਸੰਗਤਾਂ ਨੂੰ ਪੜ੍ਹ ਜਾਂਦੇ ਗੁਰੂ ਮਾਨਿਓ, ਮਾਨਿਓ ਪੜ੍ਹ ਜਾਂਦੀ ਹੈ। ਮਾਨਿਓ ਤਾਂ ਬਣੇਗਾ ਜੇ ਇਹਨੂੰ ਬਿਹਾਰੀ ਲੱਗੀ ਹੋਵੇਗੀ ਨੰਨੇ ਨੂੰ, ਇਹਨੂੰ ਲੱਗੀ ਸਿਹਾਰੀ, ਤੇ ਸਿਹਾਰੀ ਦੇ ਨਾਲ ਉਚਾਰਨ ਹੁੰਦਾ ਹੈ ਮਾਨਿਓ। ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ, ਇੱਥੇ ਵੀ ਸਿਹਾਰੀ ਹੈ, ਮਾਨਿਓ। ਪ੍ਰਗਟ ਗੁਰਾਂ ਕੀ ਦੇਹ, ਜੋ ਪ੍ਰਭ ਕੋ ਮਿਲਬੋ ਚਹੈ। ਮਿਲਬੋ, ਇਹ ਮਿਲਬੋ ਇਕੱਠਾ ਹੈ, ਚਹਿ, ਇਹਨੂੰ ਹੁਣ ਸੰਗਤਾਂ ਕਈ ਗਲਤ ਪੜ੍ਹ ਜਾਂਦੀਆਂ, ਮਿਲਬੋ ਚਹਿ ਪੜ੍ਹ ਜਾਂਦੀਆਂ ਤੇ ਕਈ ਹੋਰ ਤਰ੍ਹਾਂ ਢੰਗ ਦੇ ਨਾਲ ਉਚਾਰਨ ਕਰਦੀਆਂ, ਪਰ ਇਸ ਦਾ ਉਚਾਰਨ ਹੈ ਜੋ ਪ੍ਰਭ ਕੋ ਮਿਲਬੋ, ਮਿਲਬੋ ਚਹਿ, ਇਹ ਚਹਿ ਵੱਖਰਾ ਹੈ, ਮਿਲਬੋ ਚਹਿ। ਖੋਜ ਸ਼ਬਦ ਮੈਂ ਲੇਹ, ਰਾਜ ਕਰੇਗਾ ਖਾਲਸਾ। ਆਕੀ, ਇਹਨੂੰ ਕਈ ਸੰਗਤਾਂ ਪੜ੍ਹਦੀਆਂ ਰਹੇ, ਰਹੇ ਨਹੀਂ ਪੜ੍ਹਨਾ, ਆਕੀ ਰਹਿ ਦੁਲਾਵਾਂ ਦੇ ਨਾਲ, ਰਹਿ ਨਾ ਕੋਏ ਖੁਆਰ। ਹੁਣ ਖੱਖੇ ਦੇ ਪੈਰ ਦੇ ਵਿੱਚ ਵਾਵਾ ਲੱਗਾ ਹੈ, ਇਸ ਦਾ ਉਚਾਰਨ ਹੈ ਖੱਖੇ ਔਂਕੜ ਐੜੇ ਕੰਨਾ ਰਾਰਾ ਖੁਆਰ। ਸਮਝ ਲੱਗੀ ਨਾ? ਖੱਖੇ ਔਂਕੜ ਐੜੇ ਕੰਨਾ ਰਾਰਾ ਖੁਆਰ, ਖੁਆਰ ਪੜ੍ਹਨਾ। ਖੁਆਰ ਹੋਏ ਸਭ ਮਿਲੈਂਗੇ, ਮਿਲੇ ਨਹੀਂ ਪੜ੍ਹਨਾ, ਮਿਲੈਂਗੇ, ਲੱਲੇ ਨੂੰ ਦੁਲਾਵਾਂ ਲੱਗੀਆਂ, ਮਿਲੈਂਗੇ, ਮਿਲੈਂਗੇ। ਬਚੈ, ਇੱਥੇ ਕਈ ਸੰਗਤਾਂ ਪੜ੍ਹਦੀਆਂ ਬਚੇ ਇੱਕ ਲਾਂ ਦੇ ਨਾਲ, ਪਰ ਦੋ ਲੱਗੀਆਂ, ਬਚੈ ਸ਼ਰਨ ਜੋ ਹੋਏ। ਵਾਹਿਗੁਰੂ ਨਾਮ ਜਹਾਜ ਹੈ, ਚੜੇ ਸੋ ਉਤਰੈ ਪਾਰ। ਚੜੇ ਭਾਰਾ ਬੋਲਣਾ, ਉਤਰੈ ਦੁਲਾਵਾਂ ਲੱਗੀਆਂ ਪਾਰ। ਜੋ ਸਰਧਾ ਘਰ ਸੇਵਦੇ, ਸੇਵ ਦੇ ਪੜ੍ਹਨਾ, ਸੇਵ ਦੇ ਬਿੰਦੀ ਲੱਗੀ ਉੱਤੇ, ਸੇਵ ਦੇ ਗੁਰ ਪਾਰ ਉਤਾਰਨ ਹਾਰ। ਬੋਲੇ, ਹੁਣ ਇਹਨੂੰ ਸੰਗਤਾਂ ਕਈ ਪੜ੍ਹਦੀਆਂ ਬੋਲੇ, ਬੋਲੇ ਨਹੀਂ ਪੜ੍ਹਨਾ, ਇਸ ਦਾ ਉਚਾਰਨ ਹੈ ਬੋਲੇ। ਬੋਲੇ ਕਹਿਣਾ ਕਿ ਜਿਹੜਾ ਬੋਲੇਗਾ ਉਹ ਨਿਹਾਲ ਹੋਵੇਗਾ। ਬੋਲੇ ਕਹਿਣਾ, ਬੋਲੇ ਨਹੀਂ ਪੜ੍ਹਨਾ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਹੁਣ ਸਤਿ ਸ੍ਰੀ ਅਕਾਲ ਵੀ ਕਹਿ ਦਿੰਦੇ ਕਈ ਨੂੰ ਅੱਜ ਕੱਲ੍ਹ, ਜੇ ਕਿਸੇ ਨੂੰ ਬੁਲਾਈਏ ਨਾ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਨੇ, ਇਹ ਸਤਿ ਸ੍ਰੀ ਅਕਾਲ ਹੈ, ਸਤਿ ਸ੍ਰੀ ਅਕਾਲ। ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਆਪਾਂ ਇਸ ਦੋਹਰੇ ਦੀ ਸੰਥਿਆ ਸੰਪੂਰਨ ਕਰ ਲਈ ਹੈ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।